Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਤਸਵੀਰਾਂ ਤੁਹਾਨੂੰ ਬੰਗਾ ਰੋਡ ਤੋਂ ਦਿਖਾ ਰਹੀ ਹਾਂ, ਜੋ ਨਵੇਂ ਸ਼ਹਿਰ ਦਾ ਜਿਹੜਾ ਪਾਣੀ ਜੋ ਨਾਲੇ ਦੇ ਵਿੱਚ ਹੋ ਕੇ ਜਾ ਰਿਹਾ ਹੈ ਨਾ ਇਸ ਟਾਈਮ ਬਾਜੀਗਰ ਬਸਤੀ ਦੇ ਮੂਹਰੋਂ। ਅੱਜ ਪੂਰਾ ਜਾਣੀ ਪੰਜਾਬ ਦੇ ਵਿੱਚ ਬੜਾ ਜ਼ਬਰਦਸਤ ਮੀਂਹ ਪਿਆ। ਇਸ ਟਾਈਮ ਨਵਾਂ ਸ਼ਹਿਰ ਦੀਆਂ ਤਸਵੀਰਾਂ ਹੈ ਤੁਹਾਨੂੰ ਬੰਗਾ ਰੋਡ ਦੀਆਂ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਸੀ। ਐਮਸੀ ਸਾਹਿਬ ਨੂੰ ਮੈਂ ਕਿਹਾ, ਗੁਰਮੁਖ ਸਿੰਘ ਨਾਰਥ ਨੂੰ, ਉਹਨਾਂ ਵੱਲੋਂ ਪਤਾ ਨਹੀਂ ਕਿਸ ਹਿਸਾਬ ਨਾਲ ਇਹ ਕਰ ਕਰਾ ਕੇ ਜੇਸੀਬੀ ਮੰਗਵਾਈ ਗਈ ਆ। ਇਸ ਟਾਈਮ ਨਾਲੇ ਦੀ ਸਫਾਈ ਕਰਾਈ ਜਾ ਰਹੀ ਆ। ਯਾਰ ਕਿ ਜੇ ਹੁਣ ਦੇਖਿਆ ਜਾਵੇ ਤਾਂ ਬਹੁਤ ਗੰਦ ਇਸ ਦੇ ਨਾਲੇ ਦੇ ਵਿੱਚ ਸੀਗਾ, ਜੋ ਨਵੇਂ ਸ਼ਹਿਰ ਨੂੰ ਪੂਰੇ ਨੂੰ ਕਵਰ ਕਰ ਰਿਹਾ ਇਸ ਟਾਈਮ ਪਾਣੀ ਨੂੰ।
ਇਹ ਇਹ ਕਹਿੰਦੇ ਦੇਖ ਕੇ ਆਇਆ ਕਹਿੰਦਾ ਮੈਨੂੰ ਬੰਦੇ ਥੋੜੇ ਕਿਹੜੇ ਕਹਿੰਦੇ ਸਾਰੇ ਜਿਹੜੇ ਮੇਰੇ ਹੱਥ ਲੈ ਕੇ ਪੈ ਗਏ। ਇਹ ਕਹਿੰਦਾ ਪਰਸੋਂ ਹੋ ਗਿਆ ਦੋ ਮਹੀਨੇ ਗੱਲ, ਇਹ ਕਹਿੰਦਾ ਆ ਜਿਹੜਾ ਬਾਜਾ ਜੀ ਇੱਥੋਂ ਪਿਆ। ਹਾਂ, ਵਿੱਚ ਵੜਨ ਲੱਗਾ, ਛਾਲ ਮਾਰਨ ਲੱਗਾ ਉਹ। ਮਾਰ ਮਾਰਨ ਲੱਗਾ, ਮਾਰ ਦੇ ਮਾਰ ਦੇ।
ਨਾ ਨਾ ਨਿਕਲਣੀ ਮੁੜ ਕੇ ਉਹਨਾਂ ਨਿਕਲ ਜਾਣੀ ਹੈ। ਬਹੁਤ ਟੋਆ ਕਿੱਡੇ ਬਣ ਗਿਆ ਨਾ, ਖੁੱਲਾ ਡੋਲਾ।
ਹੈਂ?
ਹਾਲੇ ਦੱਸਿਆ ਦਾ ਉਸ ਦਿਨ
ਉੱਧਰ ਦਾ ਕਰਾਉਣਾ ਜ਼ਰੂਰ ਨਾਲ।
ਉਧਰ ਵੀ ਹੈਗਾ।
ਉੱਧਰ ਬਹੁਤ ਜ਼ਿਆਦਾ ਹੀ ਆ।
ਮੈਂ ਦੇਖ ਲੈਂਦਾ ਉਧਰ ਹੈਗਾ ਨਹੀਂ।
ਤੇਰਾ ਭਲਾ ਹੋਵੇ, ਉੱਧਰ ਕਰਾਵੀਂ।
ਜਦ ਦੋ ਚਾਰ ਮੀਂਹ ਹੋਰ ਪੈ ਗਿਆ ਨਾ ਠੋਕ ਕੇ, ਸਾਰੇ ਸ਼ਹਿਰ ਦਾ ਨਾਮ ਵੱਜ ਜਾਣਾ।
ਉਹ ਲਾਲ ਕੱਪੜਾ ਲੈ ਕੇ ਖੜਾ ਹੋ, ਲਾਲ ਕੱਪੜਾ ਲੈ ਕੇ। ਆ ਮੈਨੂੰ ਲੱਗਦਾ ਨੈਟ ਵਾਲੀ ਤਾਰ ਤਾਂ ਨਹੀਂ ਖਿੱਚੀ।
ਕੱਟੂ ਨੈਟ ਵਾਲੀ।
ਉਹ
ਨੈਟ ਵਾਲੀ ਤਾਰ ਟੁੱਟੀ ਹੋਣੀ ਆ।
ਮੋਟੀ
ਆ ਤਾਂ ਇਹ ਪੰਜ ਮਿੰਟ ਦੇਖਣਾ।
ਓਏ।
ਉੱਠਿਆ ਨੀ ਮੇਰੇ ਦਰਦ ਕਲੇਜੇ, ਉੱਠਿਆ ਨੀ ਮੇਰੇ ਦਰਦ ਕਲੇਜੇ, ਮੇਰੀ ਨਬਜ਼ ਕਿਸੇ ਨੂੰ ਨਾ ਲੱਭਦੀ ਏ, ਮਥੁਰਾ ਇੱਕ ਵੈਦ ਸੁਣੀਂਦਾ, ਧੁਰ ਮਥੁਰਾ ਇੱਕ ਵੈਦ ਸੁਣੀਂਦਾ, ਮੇਰੀ ਨਬਜ਼ ਉਸੇ ਨੂੰ ਲੱਭਦੀ ਏ, ਮੇਰੀ ਨਬਜ਼ ਉਸੇ ਨੂੰ ਲੱਭਦੀ ਏ, ਕਿਤੇ ਸੁਣਿਓ ਬੰਸਰੀ ਵੱਜਦੀ ਏ, ਕਿਤੇ ਸੁਣਿਓ ਬੰਸਰੀ ਵੱਜਦੀ ਏ, ਬੰਸੀ ਵੱਜਦੀ ਮੋਹਨ ਮੁਖ ਸਜਦੀ ਏ, ਬੰਸੀ ਵੱਜਦੀ ਮੋਹਨ ਮੁਖ ਸਜਦੀ ਏ, ਕਿਤੇ ਸੁਣਿਓ ਬੰਸਰੀ ਵੱਜਦੀ ਏ, ਕਿਤੇ ਸੁਣਿਓ ਬੰਸਰੀ ਵੱਜਦੀ ਏ। ਜਾਵੋ ਨੀ ਸੇ।
ਵਿਆਹ ਸੋਮਵਾਰ ਹੈ ਔਰ ਜਿੰਨੇ ਵੱਧ ਚੜ੍ਹ ਕੇ ਆ ਸਕਦੇ, ਸਾਰੀਆਂ ਭੈਣਾਂ ਅੱਗੇ ਸਾਡੀ ਬੇਨਤੀ ਹੈ ਵੀ ਉਹ ਆ ਕੇ ਇੱਕ ਵਾਰ ਆ ਕੇ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਜ਼ਰੂਰ ਆਉਣ ਔਰ ਸ਼ਿਵ ਵਿਆਹ ਦੇਖਣ। ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਠੀਕ ਹੈ, ਸ਼ੁਕਰ। ਹਾਂ, ਠੀਕ ਹੈ, ਆ ਬਾਰੀ ਬਾਰੀ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਲਕਸ਼ਮੀ ਨਾਰਾਇਣ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਸਭਾ ਦੇ ਵਿੱਚ ਸਾਰੀ ਸਭਾ ਉਹ ਕੋਈ ਨਾ ਕੋਈ ਕਾਰਜਕ੍ਰਮ ਕਰਾਉਂਦੀ ਰਹਿੰਦੀ ਹੈ। ਤੁਸੀਂ ਜਾਣਦੇ।
ਲਕਸ਼ਮੀ ਨਾਰਾਇਣ ਦੇ ਮੰਦਰ ਦੇ ਵਿੱਚ ਕੋਈ ਨਾ ਕੋਈ ਤਿਉਹਾਰ ਮਨਾਇਆ ਹੀ ਜਾਂਦਾ ਔਰ ਜਿਸ ਦੇ ਵਿੱਚ ਸਾਵਣ ਦਾ ਮਹੀਨਾ ਇੱਕ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਔਰ ਇੱਥੇ ਸ਼੍ਰੀ ਮਹਾਪੁਰਾਣ, ਸ਼ਿਵ ਪੁਰਾਣ ਪੜ੍ਹਿਆ ਜਾਂਦਾ ਔਰ ਉਹਦੇ ਵਿੱਚ ਸੰਗਤਾਂ ਬਹੁਤ ਵੱਧ ਚੜ੍ਹ ਕੇ ਭਾਗ ਲੈਂਦੀਆਂ, ਜਿਸ ਦੇ ਵਿੱਚ ਇੱਕ ਹਰਿਆਲੀ ਤੀਜ ਔਰ ਸ਼ਿਵਾ ਦਾ ਵਿਆਹ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਔਰ ਅੱਗੇ ਗਣੇਸ਼ ਉਤਸਵ ਵੀ ਆ ਗਿਆ ਔਰ ਸਭਾ ਦੇ ਵਿੱਚ ਮਹਾਸ਼ਕਤੀ, ਸਾਡੀ ਭੈਣਾਂ ਸ਼ਕਤੀ ਜਿਹੜੀਆਂ ਹੈਗੀਆਂ, ਇਹ ਵੀ ਬਹੁਤ ਵੱਧ ਚੜ੍ਹ ਕੇ ਭਾਗ ਲੈਂਦੀਆਂ। ਔਰ ਕੱਲ੍ਹ ਸ਼ਿਵ ਇੱਥੇ ਹਰਿਆਲੀ ਤੀਜ ਮਨਾਇਆ ਗਿਆ ਔਰ ਇੰਨੀ ਧੂਮਧਾਮ ਨਾਲ ਮਨਾਇਆ ਗਿਆ ਹੈ, ਜਿਹੜਾ ਮੈਂ ਕਹਿੰਦੀ ਹਾਂ ਕਿ ਸਾਰੇ ਦੇ ਵਿੱਚੋਂ ਇੱਕ ਹੋਵੇ। ਔਰ ਇੱਕ ਵਾਰ ਕੀ ਜੈ, ਬੋਲ ਸ਼ਿਵ ਸ਼ੰਕਰ ਭਗਵਾਨ ਕੀ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।